ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੰਮ੍ਰਿਤਸਰ ਵਿੱਚ ਗੁਰਦੁਆਰਾ ਸ਼ਹੀਦਾਂ ਸਾਹਿਬ ਵਿੱਚ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਨੂੰ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੇ ਨਾਲ ਸਜਾਇਆ ਗਿਆ। ਸੰਗਤਾਂ ਵੱਡੀ ਗਿਣਤੀ ਵਿੱਚ ਇੱਥੇ ਨਤਮਸਤਕ ਹੋਣ ਲਈ ਪਹੁੰਚੀਆਂ। ਸ਼ਰਧਾਲੂਆਂ ਨੇ ਕਿਹਾ ਕਿ ਅਜਿਹਾ ਅਲੌਕਿਕ ਨਜ਼ਾਰਾ ਦੇਖ ਕੇ ਮਨ ਬਹੁਤ ਖੁਸ਼ ਹੁੰਦਾ ਹੈ ਤੇ ਦਿੱਲੀ ਤੋਂ ਆਏ ਹੋਏ ਸ਼ਰਧਾਲੂਆਂ ਨੇ ਕਿਹਾ ਕਿ ਅਸੀਂ ਪਹਿਲੀ ਵਾਰ ਇੱਥੇ ਗੁਰੂ ਘਰ ਵਿੱਚ ਆਏ ਹਾਂ ਤੇ ਇਹ ਨਜ਼ਾਰਾ ਵੇਖ ਕੇ ਮਨ ਨੂੰ ਬਹੁਤ ਖੁਸ਼ੀ ਮਿਲੀ ਹੈ। ਇਸ ਮੌਕੇ ਸਿੱਖ ਸੰਗਤਾਂ ਤੇ ਸ਼ਰਧਾਲੂਆਂ ਨੇ ਕਿਹਾ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਤੇ ਨਤਮਸਤਕ ਹੋਣ ਲਈ ਪਹੁੰਚੇ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਬਾਬਾ ਜੀ, ਮੇਰਾ ਨਾਮ ਤੇ ਸਰਬਜੀਤ ਸਿੰਘ ਬੇਦੀ ਹੈ।
ਅੱਜ ਬਾਬਾ ਜੀ ਦਾ ਜਨਮ ਦਿਹਾੜਾ ਹੈ।
ਸਾਰੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਉਹ ਸਾਡੇ ਕੋਲ ਸੇਵਾ ਲੈਂਦੇ ਆ, ਅਸੀਂ ਤੇ ਕਿਸੇ ਜੋਗੇ ਨਹੀਂ ਹੈਗੇ।
ਕਿੱਦਾਂ ਦਾ ਲੱਗ ਰਿਹਾ ਇੱਥੇ ਸਜਾਵਟ ਹੋਈ ਹੈ ਸੁੰਦਰ?
ਸਾਨੂੰ ਹਰ ਸਾਲ ਆਈਦਾ, ਲਗਭਗ 50 ਸਾਲ ਹੋ ਚਲੇ ਆ। ਮੇਰੀ ਉਮਰ 70 ਸਾਲ ਦੇ ਅਣਬਣ, 20 ਸਾਲ ਦਾ ਮੈਂ ਲਗਭਗ ਇੱਥੇ ਬਾਬਾ ਜੀ ਦੇ ਆ ਰਿਹਾ ਤੇ ਸਾਨੂੰ ਤਾਂ ਬੜਾ ਖੁਸ਼ੀ ਹੁੰਦੀ ਹੈ। ਮਹਾਰਾਜ ਦੀ ਇੰਨੀ ਕਿਰਪਾ, ਇੰਨੀ ਕਿਰਪਾ, ਦੱਸ ਨਹੀਂ ਸਕਦਾ ਕਿੰਨੀ ਕੁ ਕਿਰਪਾ।
ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਲੱਗ ਰਿਹਾ ਇਸ ਜਗ੍ਹਾ?
ਹਾਂਜੀ,
ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਲੱਗ ਰਿਹਾ?
ਸੰਗਤਾਂ ਵਿੱਚ ਬੜਾ ਦਿਲ ਖੁਸ਼ ਹੁੰਦਾ ਜੀ, ਜਦੋਂ ਮਹਾਰਾਜ ਸੇਵਾ ਲੈਂਦੇ ਨਾ, ਬੜਾ ਦਿਲ ਖੁਸ਼ ਹੁੰਦਾ।
ਵਧਾਈਆਂ ਦੇਣਾ ਚਾਹੁੰਦੇ ਹੋ ਸਿੱਖ ਸੰਗਤਾਂ ਨੂੰ?
ਹਾਂਜੀ, ਹਾਂ, ਬਾਬਾ ਦੀਪ ਸਿੰਘ ਦੇ ਜਨਮ ਦੇ ਸਭ ਨੂੰ ਲੱਖ ਲੱਖ ਵਧਾਈ ਹੈ ਜੀ, ਲੱਖ ਲੱਖ ਵਧਾਈ।
ਵਧਾਈਆਂ ਦੇਣਾ ਚਾਹੁੰਦੇ ਹੋ ਸੰਗਤਾਂ? ਕੀ ਨਾਮ ਵੀਰ ਜੀ ਤੁਹਾਡਾ?
ਦਮਨਦੀਪ ਸਿੰਘ, ਦਿੱਲੀ।
ਕਿਹੜੀ ਜਗ੍ਹਾ ਤੋਂ ਆਏ ਹੋ? ਅੱਜ ਬਾਬਾ ਜੀ ਦਾ ਜਨਮ ਦਿਹਾੜਾ ਹੈ, ਇੱਥੇ ਦਰਸ਼ਨ ਕਰਨ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਤੇ ਮੈਂ ਪਹਿਲੀ ਵਾਰ ਹੀ ਦਰਸ਼ਨ ਕੀਤੇ ਨੇ। ਇਹ ਗੁਰਪੁਰਬ ਮੈਂ ਪਹਿਲੀ ਵਾਰ ਵੇਖਿਆ ਆ ਕੇ, ਬਹੁਤ ਅੱਛਾ ਲੱਗ ਰਿਹਾ ਤੇ ਬੜੀ ਸੰਗਤ ਸ਼ਰਧਾ ਨਾਲ ਆ ਰਹੀ ਹੈ। ਠੰਡ ਹੋ ਕੇ ਵੀ ਸੰਗਤ ਬਹੁਤ ਪਹੁੰਚੀ ਹੈ, ਬਹੁਤ ਵੱਡੀ ਗੱਲ ਹੈ।
ਸੁੰਦਰ ਸਜਾਵਟਾਂ ਵੀ ਕੀਤੀਆਂ ਗਈਆਂ ਨੇ ਅਲੱਗ-ਅਲੱਗ ਫੁੱਲਾਂ ਨਾਲ।
ਸਜਾਵਟ ਵੀ ਬਹੁਤ ਸੁੰਦਰ ਹੈਗੀ ਹੈ। ਸ਼੍ਰੋਮਣੀ ਕਮੇਟੀ ਦੇ ਇੰਤਜ਼ਾਮ ਬਹੁਤ ਅੱਛੇ ਕੀਤੇ, ਮੈਡੀਕਲ ਵਗੈਰਾ ਸਾਰਿਆਂ ਦੇ, ਬਹੁਤ ਅੱਛਾ ਲੱਗ ਰਿਹਾ ਦੇਖ ਕੇ। ਤੇ ਕਿਰਪਾ, ਇੰਨੀ ਕਿਰਪਾ ਹੈ ਕਿ ਪ੍ਰਸ਼ਾਦ ਵੀ ਬਹੁਤ ਵੰਡ ਰਹੇ ਹੈ, ਲੇਕਿਨ ਇੰਨਾ ਖਾਇਆ ਵੀ ਨਹੀਂ ਜਾ ਰਿਹਾ ਜਿੰਨਾ ਵੰਡ ਰਹੇ ਹੈ। ਇੰਨੀ ਕਿਰਪਾ,
ਇੱਥੇ ਅੰਦਰ ਦਰਸ਼ਨ ਕਰਕੇ ਆਏ ਹੋ, ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਲੱਗ ਰਿਹਾ?
ਬਹੁਤ ਅੱਛਾ, ਬਹੁਤ ਉਤਸ਼ਾਹ ਹੈਗਾ ਸੰਗਤ ਦੇ ਵਿੱਚ। ਠੰਡ ਵਿੱਚ ਇੰਨਾ ਆਏ ਨੇ ਤੇ ਸਾਰੇ ਪਹੁੰਚੇ ਨੇ, ਬੱਚੇ ਬਜ਼ੁਰਗ ਸਾਰੇ ਪਹੁੰਚੇ ਨੇ, ਇਹ ਬਹੁਤ ਵੱਡੀ ਗੱਲ ਹੈ। ਤੇ ਇਹ ਪਿਆਰ ਹੈਗਾ, ਪ੍ਰੇਮ ਹੈਗਾ, ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਬਿਲਕੁਲ ਬਿਲਕੁਲ। ਉੱਥੇ ਦਿੱਲੀ ਦੇ ਵਿੱਚ ਵੀ ਇੱਦਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਮਨਾਉਂਦੇ ਆ ਜਨਮ ਦਿਹਾੜਾ?
ਵੈਲ, ਅਸੀਂ ਉੱਥੇ ਨਗਰ ਕੀਰਤਨ ਕੁਝ ਇਲਾਕਿਆਂ ਦੇ ਕੱਢਦੇ ਹਾਂ, ਕਿਉਂਕਿ ਦਿੱਲੀ ਬਹੁਤ ਵੱਡਾ ਸ਼ਹਿਰ ਹੈਗਾ, ਠੀਕ ਹੈ, ਹਰ ਇਲਾਕੇ ਦੇ ਨਹੀਂ ਕੱਢਿਆ ਜਾਂਦਾ, ਪਰ ਗੁਰਪੁਰਬ ਸਾਰੇ ਮਤਲਬ ਕਿ ਅਸੀਂ ਸਮਾਗਮ ਕਰਦੇ ਹਾਂ ਤੇ ਲੰਗਰ ਕਰਦੇ ਹਾਂ। ਇਸ ਤਰ੍ਹਾਂ ਨਹੀਂ ਕਰਦੇ, ਮਤਲਬ ਸਟਾਲ ਲਾ ਕੇ ਹਰ ਗੁਰਦੁਆਰੇ ਦੇ ਵਿੱਚ ਇੱਕ ਲੰਗਰ ਹੁੰਦਾ ਹੈ ਤੇ ਇੱਕ ਰਾਗੀ ਸਿੰਘ ਬਾਹਰੋਂ ਆ ਕੇ ਅਸੀਂ ਕੀਰਤਨ ਕਰਾਉਂਦੇ ਹਾਂ।
ਸੋ ਇਸ ਜਗ੍ਹਾ ਤੇ ਜਿਵੇਂ ਸਟਾਲ ਲਗਾਏ ਨੇ, ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਲੱਗੇ ਨੇ, ਕਿੱਦਾਂ ਦਾ ਲੱਗ ਰਿਹਾ ਉਹ ਦੇਖ ਕੇ?
ਬਹੁਤ ਅੱਛਾ ਲੱਗਿਆ। ਇਨਫੈਕਟ ਮੈंने ਇੱਕ ਸਟਾਲ ਤੇ ਸੇਵਾ ਵੀ ਕੀਤੀ ਹੈ ਔਰ ਬਹੁਤ ਅੱਛਾ ਲੱਗਾ।
ਵਾਹਿਗੁਰੂ
ਪਹਿਲੀ ਵਾਰ ਮੈਂ ਦਿੱਲੀ ਦੇ ਬਾਹਰ ਆ ਕੇ ਦਿੱਲੀ ਦੇ ਅੰਮ੍ਰਿਤਸਰ ਦੀ ਸੰਗਤ ਦੀ ਸੇਵਾ ਕੀਤੀ। ਦਿੱਲੀ ਦੇ ਸੰਗਤ ਦੀ ਸੇਵਾ ਕਰਦੇ ਆ ਰਹੇ ਹਾਂ, ਪਰ ਅੱਜ ਸਾਨੂੰ ਗੁਰੂ ਰਾਮਦਾਸ ਨੇ ਅੰਮ੍ਰਿਤਸਰ ਦੀ ਸੇਵਾ ਵੀ ਲਿੱਤੀ ਹੈ।
ਵਾਹਿਗੁਰੂ। ਠੀਕ। ਕੀ ਨਾਮ ਤੁਹਾਡਾ?
ਸਾਜਨ, ਅੰਮ੍ਰਿਤਸਰ ਤੋਂ ਹੀ।
ਕਿਹੜੀ ਜਗ੍ਹਾ ਤੋਂ ਆਏ ਹੋ? ਅੱਜ ਬਾਬਾ ਜੀ ਦਾ ਜਨਮ ਦਿਹਾੜਾ ਆ, ਕਿੱਦਾਂ ਦਾ ਲੱਗ ਰਿਹਾ ਇਸ ਜਗ੍ਹਾ ਤੇ ਅੱਜ?
ਹਾਂ, ਜਨਮ ਦਿਹਾੜਾ ਬਹੁਤ ਵਧੀਆ,
ਕਿੱਦਾਂ ਮਨਾ ਰਹੇ ਹੋ ਅੱਜ ਦੇ ਦਿਹਾੜੇ ਨੂੰ?
ਦਿਲ ਨਾਲ, ਖੁਸ਼ੀ ਨਾਲ ਵਧੀਆ ਲੱਗ ਰਿਹਾ। ਹਾਂਜੀ,
ਇੱਥੇ ਸਜਾਵਟ ਕੀਤੀ ਗਈ ਹੈ ਸੁੰਦਰ, ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਲੱਗ ਰਿਹਾ ਸੰਗਤਾਂ 'ਚ?
ਬਹੁਤ ਜ਼ਿਆਦਾ। ਵੈਸੇ ਵੀ ਬਾਬਾ ਦੀਪ ਸਿੰਘ ਦਾ, ਖੰਡੇ ਵਾਲੇ ਬਾਬੇ ਦਾ ਵੈਸੇ ਵੀ ਸਾਰਿਆਂ ਦੇ ਦਿਲਾਂ ਵਿੱਚ ਬਹੁਤ ਹੁੰਦਾ, ਹਰ ਸਾਲ ਮਨਾਇਆ ਜਾਂਦਾ ਹੈ, ਧੂਮ ਧਾਮ ਨਾਲ ਮਨਾਇਆ ਜਾਂਦਾ, ਵਧੀਆ ਲੱਗਦਾ।
ਹਾਂ, ਲੰਗਰ ਵੀ ਲਗਾਏ ਗਏ ਅਲੱਗ-ਅਲੱਗ ਪ੍ਰਕਾਰ ਦੇ।
ਬਹੁਤ ਬਹੁਤ ਜ਼ਿਆਦਾ, ਹਰ ਰੋਡ 'ਤੇ, ਹਰ ਰਾਹ 'ਚ, ਹਰ ਗਲੀ ਵਿੱਚ ਲੰਗਰ ਲੱਗਾ ਗਿਆ, ਜਿੱਥੇ ਮਰਜ਼ੀ ਜਾਓ, ਹਰ ਜਗ੍ਹਾ ਲੰਗਰ ਹੀ ਲੰਗਰ ਆ। ਹਾਂਜੀ।
ਸੋ ਸੰਗਤਾਂ ਨੂੰ ਵਧਾਈ ਦਿੰਦੇ ਹੋ ਅੱਜ?
ਬਹੁਤ ਵਧਾਈਆਂ ਸਾਰੀਆਂ ਸੰਗਤਾਂ ਨੂੰ, ਜਿੰਨੇ ਵੀ ਇੱਥੇ ਆਏ ਆ, ਜਿਹੜੇ ਬਾਕੀ ਘਰ ਬੈਠੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਬਾਬਾ ਦੀਪ ਸਿੰਘ ਦੇ ਨਾਂ ਤੇ।